ਮਿਸ਼ਰਣ ਹੁੰਦਾ, ਉਹ ਸਾਂਬਰ ਮਸਾਲਾ ਮਿਸ਼ਰਤ ਮਸਾਲਾ ਪਾਊਡਰ ਹੁੰਦਾ ਹੈ ਅਤੇ ਇਸ ਦੇ ਨਾਲ ਹੀ ਕਰੀ ਪਾਊਡਰ ਦੇ ਨਾਲ ਨਾਲ ਐਵਰੈਸਟ ਦੀ ਮੱਛੀ ਕਰੀ ਮਸਾਲਾ ਦੇ ਵਿੱਚ ਇਥਿਲੀਨ ਆਕਸਾਈਡ ਨਾਂ ਦੀ ਜੋ ਹੈ ਇੱਕ ਕੀਟਨਾਸ਼ਕ ਪਾਇਆ ਗਿਆ, ਉਹ ਕੀਟਨਾਸ਼ਕ ਹੁੰਦਾ ਹੈ। MDH ਅਤੇ ਐਵਰੈਸਟ ਫੂਡ ਦੋਹਾਂ ਨੇ ਅਜੇ ਤੱਕ ਭੋਜਨ ਰੈਗੂਲੇਟਰਸ ਦੇ ਦਾਅਵਿਆਂ ਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ। ਆਪਣੇ ਰੂਟੀਨ ਫੂਡ ਨਿਗਰਾਨੀ ਪ੍ਰੋਗਰਾਮ ਦੇ ਤਹਿਤ ਜਿਹੜਾ CFS ਨੇ ਹਾਂਗਕਾਂਗ ਦੇ ਤਿੰਨ ਪ੍ਰਚੂਨ ਦੁਕਾਨਾਂ ਤੋਂ ਉਤਪਾਦ ਲਏ। CFS ਦੇ ਬੁਲਾਰੇ ਨੇ ਕਿਹਾ, ਟੈਸਟ ਦੇ ਨਤੀਜਿਆਂ ਤੋਂ ਪਤਾ ਲੱਗਿਆ ਕਿ ਨਮੂਨਿਆਂ ਦੇ ਵਿੱਚ ਕੀਟਨਾਸ਼ਕ ਇਥਿਲੀਨ ਆਕਸਾਈਡ ਸੀ। ਰੈਗੂਲੇਟਰ ਨੇ ਵਿਕਰੀਕਰਤਾਵਾਂ ਨੂੰ ਜਿਹੜਾ ਵਿਕਰੀ ਰੋਕਣ ਅਤੇ ਪ੍ਰਭਾਵਿਤ ਉਤਪਾਦਾਂ ਨੂੰ ਸ਼ੈਲਫ ਜਿਹੜਾ ਤੋਂ ਹਟਾਉਣ ਦੇ ਲਈ ਹੁਕਮ ਦਿੱਤੇ ਕਿ ਇਸ ਚੀਜ਼ ਨੂੰ ਹਟਾ ਦਿੱਤਾ ਜਾਵੇ, ਲੋਕਾਂ ਤੋਂ ਜਿਹੜਾ ਹੈ ਦੂਰ ਕਰ ਦਿੱਤਾ ਜਾਵੇ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਉਤਪਾਦਾਂ ਨੂੰ ਵਾਪਸ ਬੁਲਾਉਣਾ ਸ਼ੁਰੂ ਕੀਤਾ ਗਿਆ ਹੈ। ਤਾਂ CF